ਕੀ ਹੈ? ਪਿੱਛੇ ਹਟ। ਮੈਂ ਕਿਹਾ ਪਿੱਛੇ ਹਟ ਜਾ, ਹਟਦਾ ਨਹੀਂ। ਨਹੀਂ ਬੂਹਾ ਖੁੱਲ੍ਹਾ ਤੇ ਇਹਦਾ ਮਤਲਬ ਮੈਂ ਸਕੂਟਰੀ ਚੁੱਕਣੀ ਹੈ। ਕੋਈ ਕੰਮ ਨਹੀਂ ਹੋਰ ਮੈਨੂੰ, ਤੈਨੂੰ ਵੀ ਕੋਈ ਕੰਮ ਨਹੀਂ ਹੋਰ। ਚੱਲ ਪਿੱਛੇ, ਚੱਲ ਪਿੱਛੇ, ਤੂੰ ਜਾਂਦਾ ਨਹੀਂ। ਕਿੱਥੇ ਜਾਣਾ, ਕਿੱਥੇ ਜਾਣਾ? ਵਿਹਲੜ, ਨਹੀਂ ਜਾਣਾ ਕਿਤੇ, ਨਹੀਂ ਜਾਣਾ, ਨਹੀਂ ਜਾਣਾ ਕਿਤੇ, ਨਹੀਂ ਜਾਣਾ। ਕਿੱਥੇ ਜਾਣਾ? ਕਿੱਥੇ ਨਹੀਂ ਜਾਣਾ ਕਿਤੇ। ਮੈਂ ਕਿਹਾ ਨਾ ਨਹੀਂ ਜਾਣਾ। ਤੂੰ ਬਾਹਰ ਚੱਲ, ਬਾਹਰ ਚੱਲ, ਚੱਲ ਬਾਹਰ, ਚੱਲ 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 ਚੱਲ। ਮੱਛਰ ਨਾ ਜ਼ਿਆਦਾ। ਉੱਥੇ ਬਹਿ ਜਾ ਜਾ ਕੇ, ਧੁੱਪ ਨਿਕਲੀ ਹੈ ਨਾ ਹੁਣ, ਜਾ ਕੇ ਬਹਿ ਜਾ। ਕਿਤੇ ਨਹੀਂ ਜਾਣਾ ਜੁਣਾ ਮੈਂ। ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? I hope so ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਵਾਂ। ਤੇ ਲਓ ਜੀ, ਕਰਦੇ ਹਾਂ ਆਪਣੇ ਵਲੌਗ ਦੀ ਸ਼ੁਰੂਆਤ। ਜਿਵੇਂ ਕਿ ਤੁਸੀਂ ਦੇਖਿਆ ਪਿੱਛੇ ਬੁਜ਼ੋ ਨੂੰ, ਬਹੁਤ ਹੀ ਪਿਆਰਾ ਬੱਚਾ ਸਾਡਾ ਏ। ਤੇ ਜਦੋਂ ਵੀ ਬੂਹਾ ਖੁੱਲ੍ਹਦਾ ਨਾ ਤਾਂ ਇਹਨੂੰ ਨਾਲ ਦੀ ਨਾਲ ਬਸ ਪਤਾ ਲੱਗ ਜਾਂਦਾ ਵੀ ਹੁਣ ਸਕੂਟਰੀ ਕੱਢਣਗੇ, ਤੇ ਸਕੂਟਰੀ ਦੇ ਨਾਲ ਹੀ ਮੇਰੇ ਮਗਰ ਜਾਂਦਾ ਜਿੱਥੇ ਵੀ ਜਾਵੇ। ਫਿਰ ਇਹਨੂੰ ਅਸੀਂ ਘਰ ਬੰਨ੍ਹ ਕੇ ਜਾਂਦੇ ਹਾਂ। ਤੇ ਲਓ ਜੀ, ਮੈਂ ਮਸ਼ੀਨ 'ਚ ਪਾਈ ਸੀ ਕੱਪੜੇ ਤੇ ਲਾਈਟ ਚਲੀ ਗਈ ਹੈ। ਤੇ ਇੱਧਰ ਮੈਂ ਔਲੇ ਤੇ ਨਿੰਬੂ ਤੇ ਮਿਰਚਾਂ ਲਿਆਂਦੀਆਂ ਹੋਈਆਂ ਸੀ। ਨਿੰਬੂ ਤਾਂ ਸਰਦਾਰ ਜੀ ਲੈ ਕੇ ਆਏ ਸੀ, ਗਏ ਹੋਏ ਸੀ ਕਿਤੇ ਤੇ ਉੱਥੋਂ ਆਏ ਨੇ ਉਹਨਾਂ ਦੇ ਘਰੋਂ। ਤੇ ਮਿਰਚਾਂ ਤੇ ਔਲੇ ਮੈਂ ਲਿਆਂਦੇ ਸੀ ਅਚਾਰ ਪਾਉਣ ਵਾਸਤੇ, ਤੇ ਇਹਨਾਂ ਨੂੰ ਵੀ ਤਿੰਨ ਚਾਰ ਦਿਨ ਹੋ ਗਏ ਸੀ ਪਿਆਂ ਨੂੰ। ਤੇ ਫਿਰ ਮੈਂ ਕਿਹਾ ਚਲੋ ਇਹਨਾਂ ਦਾ ਵੀ ਅੱਜ ਕੰਮ ਨਿਬੇੜੀਏ, ਤੇ ਇਹਨਾਂ ਨੂੰ ਧੋ ਕੇ ਪਾਤਾ ਸੀ ਸੁੱਕਣੇ ਥੋੜ੍ਹੀ ਦੇਰ। ਤੇ ਮੈਂ ਕਿਹਾ ਇੱਥੇ ਪਾਣੀ ਜਿਹਾ ਨੁੱਚੜ ਜਾਏਗਾ ਤੇ ਫਿਰ ਧੁੱਪ 'ਚ ਪਾਉਂਦੇ ਹਾਂ। ਤੇ ਲਾਈਟ ਹਜੇ ਤੱਕ ਆਈ ਨਹੀਂ ਸੀ, ਤੇ ਫਿਰ ਮੈਂ ਕਿਹਾ ਦੂਜੇ ਕੰਮ ਆਪਾਂ ਨਿਬੇੜ ਲਈਏ ਫਟਾਫਟ। ਓਨਾ ਚਿਰ ਫਿਰ ਮੈਂ ਝਾੜੂ ਝੂੜੂ ਲਾਇਆ ਅਤੇ ਫਿਰ ਆਪਣੇ ਜਿਹੜੇ ਹੋਰ ਕੰਮ ਸੀ ਉਹ ਨਿਬੇੜੇ। ਅਤੇ ਉਸ ਤੋਂ ਬਾਅਦ ਸਬਜ਼ੀ ਵਾਲਾ ਵੀਰ ਆ ਗਿਆ ਸੀ, ਅਤੇ ਫਿਰ ਸਬਜ਼ੀ ਵਗੈਰਾ ਲਈ। ਅਤੇ ਫਿਰ ਸਰਦਾਰ ਜੀ ਵੀ ਉੱਠ ਖੜ੍ਹੇ ਸੀ, ਕਿਉਂਕਿ ਉਹ ਸਵੇਰੇ ਆਏ ਸੀ ਪੰਜ ਵਜੇ ਲੇਟ ਹੀ, ਅਤੇ ਉਹ ਸੁੱਤੇ ਪਏ ਸੀ, ਅਤੇ ਫਿਰ ਉਹ ਵੀ ਉੱਠ ਗਏ ਅਤੇ ਉਹਨਾਂ ਨੇ ਜਾਣਾ ਸੀ ਪਿੰਡ ਨੂੰ, ਬਸ ਗੇੜਾ ਗੂੜਾ ਜਿਹਾ ਕੱਢਣ, ਕਿਉਂਕਿ ਕਾਫੀ ਦਿਨਾਂ ਬਾਅਦ ਘਰ ਆਏ ਨੇ। ਅਤੇ ਫਿਰ ਸਰਦਾਰ ਜੀ ਨੇ ਰੋਟੀ ਖਾਧੀ, ਉਹਨਾਂ ਨੂੰ ਰੋਟੀ ਦਿੱਤੀ ਸਾਗ ਨਾਲ, ਸਾਗ ਆਪਾਂ ਬਣਾਇਆ ਹੋਇਆ ਸੀ। ਅਤੇ ਬਸ ਸਭ ਦਾ ਫੇਵਰੇਟ ਆ ਸਾਗ ਸਾਡੇ ਘਰ ਦੇ ਵਿੱਚ, ਬਹੁਤ ਪਸੰਦ ਆ। ਅਤੇ ਮੂਲੀ ਗਾਜਰ ਦਾ ਜਿਹੜਾ ਅਚਾਰ ਪਾਇਆ ਸੀ, ਪਿੱਛੇ ਇੱਕ ਵੀਡੀਓ ਵੀ ਸ਼ੇਅਰ ਕੀਤੀ ਸੀ ਮੈਂ, ਇਹ ਉਹ ਵਾਲਾ ਅਚਾਰ ਹੈ ਅਤੇ ਸਰਦਾਰ ਜੀ ਨੂੰ ਬਹੁਤ ਪਸੰਦ ਹੈ ਇਹ ਅਚਾਰ ਅਤੇ ਉਹ ਖਾਂਦੇ ਨੇ। ਅਤੇ ਇੱਥੇ ਮੈਂ ਸਰਦਾਰ ਜੀ ਨੂੰ ਰੋਟੀ ਦੇ ਤੀ ਸੀ, ਅਤੇ ਉਸ ਤੋਂ ਬਾਅਦ ਮੈਂ ਵੀ ਫਿਰ ਰੋਟੀ ਖਾ ਲਈ ਸੀ, ਕਿਉਂਕਿ ਗਰਮ ਗਰਮ ਬਣੀ ਸੀ, ਮੈਨੂੰ ਇਹ ਸੀ ਮੈਂ ਵੀ ਖਾ ਲਾਂ ਵੀ ਲਾਈਟ ਤਾਂ ਹਜੇ ਆਈ ਨਹੀਂ, ਪਤਾ ਨਹੀਂ ਕੱਟ ਹੀ ਲੱਗ ਗਿਆ ਸੀ।
ਤੇ ਇੱਧਰ ਔਲੇ ਪਾਤੇ ਸੀ ਮੈਂ ਬਾਹਰ ਸੁੱਕਣੇ। ਤੇ ਲਓ ਜੀ, ਸਾਰੇ ਕੰਮ ਕਾਰ ਨਿਬੇੜਦਿਆਂ ਹੋ ਗਈ ਸੀ ਸ਼ਾਮ, ਤੇ ਉਸ ਤੋਂ ਬਾਅਦ ਇਹ ਹੈਗਾ ਆਪਣਾ ਢਾਈ ਤਿੰਨ ਕੁ ਵਜੇ ਦਾ ਟਾਈਮ, ਤੇ ਮੈਂ ਵਿਹੜਾ ਇੱਥੇ ਸੁੰਬਰ ਰਹੀ ਹਾਂ ਫੁੱਲ ਝਾੜੂ ਨਾਲ, ਕਿਉਂਕਿ ਤੁਸੀਂ ਵੀ ਕਹੋਗੇ ਵੀ ਇਹ ਤੀਲਿਆਂ ਵਾਲੇ ਝਾੜੂ ਨਾਲ ਨਹੀਂ ਸੁੰਬਰ ਰਹੀ, ਕੱਚੇ ਵਿਹੜੇ ਨੂੰ ਫੁੱਲ ਝਾੜੂ ਨਾਲ ਕਾਹਤੋਂ ਸੁੰਬਰ ਰਹੀ ਹੈ। ਇਹ ਝਾੜੂ ਪੁਰਾਣਾ ਹੈ, ਜਿਵੇਂ ਕਿ ਆਪਣਾ ਅੰਦਰ ਯੂਜ਼ ਕਰੀਦਾ ਤੇ ਉਹ ਛੋਟਾ ਹੋ ਜਾਂਦਾ। ਇਹ ਝਾੜੂ ਬਾਹਰ ਬਰਾਂਡੇ 'ਚ ਰੱਖ ਦਈਦੇ ਨੇ। ਤੇ ਇਹਦੇ ਨਾਲ ਮੈਂ ਤਾਂ ਵਿਹੜਾ ਸੁੰਬਰ ਰਹੀ ਹਾਂ ਕਿਉਂਕਿ ਵਿਹੜਾ ਨਾ ਥੋੜ੍ਹਾ ਜਿਹਾ ਬੂਜ਼ੋ ਜਿਹੜਾ ਸਾਡਾ ਹੈ ਨਾ, ਤੇ ਇਹਨੇ ਸਾਰਾ ਪੱਟ ਪੱਟ ਕੇ ਬੈਠਦਾ, ਪਤਾ ਨਹੀਂ ਜਿੰਨੀ ਵਾਰ ਮਰਜ਼ੀ ਪੋਚਾ ਫਰਾ ਲਓ, ਇਹਨੂੰ ਬਹੁਤ ਗੰਦੀ ਆਦਤ ਹੈ। ਇਹ ਉਦੋਂ ਹੀ ਨਾ ਪੱਟ ਕੇ ਆਪਣੇ ਮਨੋਂ ਵੀ ਪਤਾ ਨਹੀਂ ਕਿਹੋ ਜਿਹੀ ਥਾਂ ਲੱਭਦਾ, ਕਦੀ ਠੰਡੀ ਗਰਮੀਆਂ 'ਚ ਲੱਭਣ ਲੱਗ ਜਾਂਦਾ, ਸਿਆਲ 'ਚ ਇਹਨੂੰ ਹੁੰਦਾ ਗਰਮ ਜਿਹੇ ਨਿੱਘੇ ਜਿਹੇ ਥਾਂ 'ਤੇ ਬਵਾਂ, ਅਤੇ ਸਾਰਾ ਥਾਂ ਪੱਟ ਪੱਟ ਕੇ ਨਾ ਇਹਨੇ ਨਾਸ ਮਾਰਿਆ ਹੋਇਆ। ਅਤੇ ਜਦੋਂ ਮੈਂ ਦੂਜਾ ਮਾਰਨੀ ਆ ਤੀਲਾਂ ਵਾਲਾ ਮਾਂਜਾ ਇੱਥੇ, ਤਾਂ ਫਿਰ ਉਹ ਸਾਰੀ ਓ ਮਿੱਟੀ ਹੂੰਝ ਕੇ ਲੈ ਜਾਂਦਾ। ਅਤੇ ਇੱਥੇ ਵੈਸੇ ਤਾਂ ਇੰਨਾ ਕੋਈ ਗਾਹ ਗੂਹ ਜ਼ਿਆਦਾ ਨਹੀਂ ਪੈਂਦਾ, ਦੋ ਕੁ ਦਿਨਾਂ ਬਾਅਦ ਮੈਂ ਝਾੜੂ ਮਾਰ ਦਿੰਦੀ ਹਾਂ। ਵੈਸੇ ਤਾਂ ਡੇਲੀ ਵੀ ਜੇ ਮਾਰ ਦਿਉ ਕੋਈ ਗੱਲ ਨਹੀਂ, ਪਰ ਫਿਰ ਵੀ ਮੈਂ ਇੱਕ ਦੋ ਦਿਨ ਛੱਡ ਕੇ ਮਾਰਦੀ, ਕਿਉਂਕਿ ਜਦੋਂ ਵੀ ਮਾਰੀਏ ਨਾ ਮਿੱਟੀ ਘੱਟਾ ਇੱਕ ਤਾਂ ਬਹੁਤ ਉੱਡਦਾ ਅਤੇ ਇੱਕ ਨਾ ਸਾਰੀ ਮਿੱਟੀ ਇਕੱਠੀ ਹੋ ਜਾਂਦੀ ਹੈ ਵਿਹੜੇ ਦੀ, ਬਿਲਕੁਲ ਹੀ ਵਿਹੜਾ ਐਨ ਨੀਵਾਂ ਨੀਵਾਂ ਜਿਹਾ ਹੋਈ ਜਾਂਦਾ ਪਿਆ। ਅਤੇ ਜਿੰਨਾ ਵੀ ਆਪਾਂ ਜਿਹੜਾ ਪੋਚਾ ਮਾਰਿਆ ਹੁੰਦਾ ਉਹ ਸਾਰਾ ਹੀ ਲੱਥ ਜਾਂਦਾ। ਇਸ ਕਰਕੇ ਫਿਰ ਮੈਂ ਇੱਕ ਦੋ ਦਿਨਾਂ ਬਾਅਦ ਫੁੱਲ ਵਾਲਾ ਝਾੜੂ ਹੀ ਜ਼ਿਆਦਾਤਰ ਇੱਥੇ ਮਾਰਦੀ ਹਾਂ, ਅਤੇ ਜੇ ਨਵਾਂ ਆਪਾਂ ਮਾਂਜਾ ਲਿਆਂਦਾ ਹੁੰਦਾ ਤੀਲਾਂ ਵਾਲਾ ਫਿਰ ਉਹ ਇੱਥੇ ਯੂਜ਼ ਕਰਦੀ ਹਾਂ। ਅਤੇ ਲਓ ਜੀ, ਇੱਥੇ ਆਪਾਂ ਹਵੇਲੀ 'ਚ ਸੀ, ਨਾਲ ਆਪਣੀ ਹਵੇਲੀ ਹੈ ਦੂਜੇ ਪਾਸੇ, ਅਤੇ ਇੱਥੇ ਆਪਾਂ ਗੱਲਾਂ ਕਰ ਰਹੇ ਸੀ। ਤੁਹਾਨੂੰ ਜਿਵੇਂ ਕਿ ਅੱਜ ਦੱਸਣ ਲੱਗੀ ਹਾਂ ਮੈਂ, ਹਵੇਲੀ 'ਚ ਰੌਣਕਾਂ ਲੱਗੀਆਂ ਹੋਈਆਂ ਨੇ ਸਾਡੇ। ਅਤੇ ਦਰਾਣੀ ਵੀ ਮੇਰੀ ਇੱਧਰ ਹਵੇਲੀ 'ਚ ਹੀ ਆਈ ਹੋਈ ਹੈ, ਖੜ੍ਹੀ ਹੈ ਕੰਧ 'ਤੇ ਇੱਕ ਸਾਈਡ 'ਤੇ, ਅਤੇ ਇਹ ਦੇਖ ਰਹੀ ਸੀ ਅਤੇ ਅਸੀਂ ਗੱਲਾਂ ਗੁੱਲਾਂ ਕਰ ਰਹੇ ਸੀ। ਅਤੇ ਇੱਧਰ ਡੈਡੀ ਹੁਣੀ ਵੀ ਅਮਰੂਦ ਵਗੈਰਾ ਤੋੜ ਰਹੇ ਸੀ। ਅਤੇ ਹੁਣ ਮੈਂ ਤੁਹਾਨੂੰ ਦਿਖਾਵਾਂਗੀ ਅਗਲੇ ਪਾਸੇ। ਤੁਹਾਨੂੰ ਪਹਿਲਾਂ ਮੈਂ ਦੱਸਦਾ ਵੀ ਕਿਹਦੇ ਬਾਰੇ ਮੈਂ ਗੱਲ ਕਰਨ ਲੱਗੀ ਹਾਂ। ਸਾਡੇ ਘਰ ਇੱਕ ਸ਼ੁਰੂ ਤੋਂ ਹੀ ਜਦੋਂ ਮੈਂ ਵਿਆਹੀ ਆਈ ਸੀ, ਇੱਕ ਅੱਠ ਨੌ ਸਾਲ ਦਾ ਬੱਚਾ ਹੁੰਦਾ ਸੀ, ਅਤੇ ਉਹਦੇ ਮਾਂ ਪਿਓ ਉਹਨੂੰ ਮਤਲਬ ਰੇਲਵੇ ਸਟੇਸ਼ਨ 'ਤੇ ਛੱਡ ਗਏ ਸੀ ਅਤੇ ਉਹ ਕਿਸੇ ਤਰੀਕੇ ਸਾਡੇ ਘਰ ਆ ਗਿਆ। ਅਤੇ ਉਸ ਤੋਂ ਬਾਅਦ ਉਹ ਮਤਲਬ ਕਿ ਮੰਮੀ ਡੈਡੀ ਹੋਰਾਂ ਨੇ ਬੱਚਿਆਂ ਵਾਂਗੂ ਪਾਲਿਆ ਉਹਨੂੰ ਅਤੇ ਬਿਲਕੁਲ ਹੀ ਇੱਥੇ ਰਹਿੰਦਾ ਰਿਹਾ। ਅਤੇ ਜਦੋਂ ਸਾਡੀ ਮੈਰਿਜ ਹੋਈ ਸੀ ਅਤੇ ਉਸ ਟਾਈਮ ਵੀ ਨਾ ਉਹ ਮੇਰੀ ਬਰਾਤ 'ਚ ਗਿਆ ਹੋਇਆ ਸੀ, ਅਤੇ ਉੱਥੇ ਜਾ ਕੇ ਜਦੋਂ ਵਾਪਸ ਆਇਆ, ਐਨਕਾਂ ਊਨਕਾਂ ਲਾਈਆਂ, ਛੋਟਾ ਸੀ। ਅਤੇ ਉਸ ਤੋਂ ਬਾਅਦ ਨਾ ਆਣ ਕੇ ਘਰ ਅਤੇ ਅਸੀਂ ਜਦੋਂ ਐਲਬਮ ਵਗੈਰਾ ਆਈ ਅਤੇ ਉਸ ਟਾਈਮ ਨਾ ਅਸੀਂ ਉਹਨੂੰ ਕਹਿ ਤਾ ਵੀ ਤੇਰੀ ਫੋਟੋ ਨਹੀਂ ਆਈ ਐਲਬਮ 'ਚ, ਉਹ ਰੋਣ ਲੱਗ ਗਿਆ, ਕਿਉਂਕਿ ਬਿਲਕੁਲ ਫੈਮਿਲੀ ਮੈਂਬਰ ਦੀ ਤਰ੍ਹਾਂ ਰਹਿੰਦਾ ਸੀ ਸਾਡੇ ਨਾਲ। ਅਤੇ ਫਿਰ ਨਾ ਜਦੋਂ ਥੋੜ੍ਹਾ ਜਿਹਾ ਵੱਡਾ ਹੋਇਆ ਜਿਵੇਂ, ਫਿਰ ਉਹਨੂੰ ਆਪਣੇ ਮਾਂ ਬਾਪ ਦਾ ਸਾਰਾ ਚੇਤਾ ਆ ਗਿਆ ਸੀ ਅਤੇ ਫਿਰ ਉਹ ਕਹਿੰਦਾ ਮੈਂ ਜਾਣਾ। ਉਹ ਯਮੁਨਾ ਨਗਰ ਦਾ ਸੀ ਅਤੇ ਫਿਰ ਉਹ ਇੱਕ ਵਾਰ ਚਲਾ ਵੀ ਗਿਆ ਇੱਥੋਂ, ਸਾਰਾ ਸਮਾਨ ਵਗੈਰਾ ਉਹਨੂੰ ਲੈ ਕੇ ਦਿੱਤਾ ਅਤੇ ਅਸੀਂ ਉਹਨੂੰ ਯਮੁਨਾ ਨਗਰ ਭੇਜਤਾ। ਅਤੇ ਉਹਦੇ ਡੈਡੀ ਸੀ ਜਿਹੜੇ, ਉਹਨਾਂ ਨੇ ਉਹਨੂੰ ਰੱਖਿਆ ਨਹੀਂ ਘਰ ਦੇ ਵਿੱਚ। ਉਹ ਕਹਿੰਦੇ ਵੀ ਤੂੰ ਹੁਣ ਮਤਲਬ ਅਸੀਂ ਤੈਨੂੰ ਰੱਖ ਨਹੀਂ ਸਕਦੇ, ਮੈਂ ਪਾਲ ਪੋਸ ਨਹੀਂ ਸਕਦਾ, ਮੈਂ ਦਿਹਾੜੀ ਕਰਦਾ ਵਾਂ, ਵੀ ਇੱਥੇ ਨਾ ਰਹਿ, ਵੀ ਜਿੱਥੋਂ ਆਇਆ ਉੱਥੇ ਹੀ ਚਲਾ ਜਾ। ਉਸ ਤੋਂ ਬਾਅਦ ਉਹ ਫੇਰ ਸਾਡੇ ਕੋਲ ਆ ਗਿਆ ਅਤੇ ਐਵੇਂ ਕਰ ਕਰਕੇ ਨਾ ਦੋ ਤਿੰਨ ਵਾਰੀ ਉਹ ਚਲਾ ਗਿਆ ਸੀ। ਫਿਰ ਉਹ ਵਿੱਚ ਜੇ ਜਾ ਕੇ ਪਟਿਆਲੇ ਰਹਿਣ ਲੱਗ ਗਿਆ ਸੀ, ਉੱਥੇ ਆਪਣਾ ਦਿਹਾੜੀ ਮਜ਼ਦੂਰੀ ਜੋ ਵੀ ਕਰਦਾ ਸੀ, ਆਪਣਾ ਪੇਟ ਪਾਲਦਾ ਸੀ। ਅਤੇ ਉੱਥੇ ਹੀ ਨਾ ਉਹਨੇ ਇੱਕ ਕੁੜੀ ਨਾਲ ਆਪਣੀ ਲਵ ਮੈਰਿਜ ਕਰਾ ਲਈ।
ਤੇ ਗੁੰਜਨ, ਹੁਣ ਮੈਂ ਤੁਹਾਨੂੰ ਮਿਲਾਨੀ ਹਾਂ ਅੱਗੇ ਉਹਦੇ ਨਾਲ ਵੀ। ਤੇ ਉਸ ਤੋਂ ਬਾਅਦ ਉਹਦੀ ਲਵ ਮੈਰਿਜ ਦੇ ਵਿੱਚ ਵੀ ਜਦੋਂ ਉਹਨੇ ਕਰਾਈ ਸੀ ਉਦੋਂ ਮੈਰਿਜ, ਤੇ ਉਸ ਤੋਂ ਬਾਅਦ ਵੀ ਸਾਡੇ ਕੋਲ ਆ ਗਿਆ ਸੀ ਵਾਪਸ ਉਹਨੂੰ ਲੈ ਕੇ। ਤੇ ਫਿਰ ਅਸੀਂ ਉਹਦੀ ਪੱਕੇ ਤੌਰ 'ਤੇ ਯਾਨੀ ਕਿ ਕਾਗਜ਼ਾਂ ਦੇ ਵਿੱਚ ਮੈਰਿਜ ਕਰਵਾਤੀ ਸੀਗੀ। ਤੇ ਉਸ ਤੋਂ ਬਾਅਦ ਉਹ ਸਾਡੇ ਕੋਲ ਹੀ ਰਹਿੰਦਾ ਰਿਹਾ। ਫਿਰ ਉਹਦੇ ਕੋਲ ਬੇਟਾ ਹੋਇਆ ਤੇ ਜਦੋਂ ਮੇਰਾ ਦਿਓਰ ਦਾ ਵਿਆਹ ਸੀ ਉਸ ਟਾਈਮ ਵੀ ਉਹ ਆਇਆ ਹੋਇਆ ਸੀ, ਇੱਥੇ ਹੀ ਸੀ। ਤੇ ਉਦੋਂ ਪਤਾ ਨਹੀਂ ਕੋਈ ਛੋਟੀ ਮੋਟੀ ਗੱਲ ਡੈਡੀ ਨਾਲ ਹੋਈ ਸੀ ਤੇ ਉਸ ਟਾਈਮ ਉਹ ਚਲਾ ਗਿਆ ਸੀ। ਯਾਨੀ ਕਿ ਬਸ ਉਹਦਾ ਜਿਵੇਂ ਉਹ ਪਟਿਆਲੇ ਰਹਿਣ ਲੱਗ ਗਿਆ ਸੀ ਵੀ ਉਹਦਾ ਜੀਅ ਇੱਥੇ ਪਿੰਡ 'ਚ ਘੱਟ ਲੱਗਣ ਲੱਗ ਗਿਆ। ਫਿਰ ਉਹਨੂੰ ਇਹ ਸੀ ਵੀ ਮੈਂ ਪਟਿਆਲੇ ਜਾ ਕੇ ਰਵਾਂ ਹੁਣ ਦੁਬਾਰਾ। ਤੇ ਉਸ ਟਾਈਮ ਉਹ ਚਲਾ ਗਿਆ ਤੇ ਫਿਰ ਪਤਾ ਨਹੀਂ ਕੋਈ ਕੇਸ ਕੂਸ ਉਹਦੇ 'ਤੇ ਪੈ ਗਿਆ ਉੱਥੇ ਪਟਿਆਲੇ ਰਹਿੰਦਿਆਂ ਵੀ, ਸਮਝ ਨਹੀਂ ਆਈ ਸਾਨੂੰ ਵੀ ਕਾਹਦਾ ਕੇਸ ਪੈ ਗਿਆ। ਤੇ ਹੁਣ ਉਹ ਦੋ ਸਾਲ ਬਾਅਦ ਯਾਨੀ ਕਿ ਕੋਈ ਉਹਦੇ ਮਗਰ ਨਹੀਂ ਗਿਆ। ਉਹਦੇ ਨਾ ਤਾਂ ਜਿਹੜਾ ਅਸਲੀ ਪਿਓ ਸੀ ਉਹਦਾ ਉਹਨੂੰ ਕੁਛ ਸਮਝਦਾ ਸੀ, ਨਾ ਹੀ ਉਹਨੇ, ਨਾ ਹੀ ਉਹਦੇ ਸਹੁਰਿਆਂ ਨੇ, ਕਿਸੇ ਨੇ ਮਤਲਬ ਉਹਦੀ ਬਾਤ ਨਹੀਂ ਲਈ। ਤੇ ਉਸ ਤੋਂ ਬਾਅਦ ਫਿਰ ਜਦੋਂ ਜੇਲ੍ਹ 'ਚ ਸੀ, ਫਿਰ ਉਹ ਸਾਨੂੰ ਫੋਨ ਕਰੀ ਗਿਆ ਵੀ ਮੈਨੂੰ ਛਡਾ ਲਓ, ਮੈਨੂੰ ਕਢਾ ਲਓ। ਚਲੋ ਜੀ, ਪਰਮਾਤਮਾ ਦੀ ਕਿਰਪਾ ਨਾਲ ਹੁਣ ਉਹ ਦੋ ਸਾਲਾਂ ਬਾਅਦ ਜੇਲ੍ਹ 'ਚੋਂ ਛੁੱਟ ਗਿਆ, ਉਹਦੀ ਜ਼ਮਾਨਤ ਹੋ ਗਈ ਹੈ ਤੇ ਹੁਣ ਉਹ ਆ ਗਿਆ ਆਪਣੇ ਘਰ ਫਿਰ ਵਾਪਸ। ਉਹ ਫਿਰ ਆਣ ਕੇ ਇੱਥੇ ਮਤਲਬ ਉਹਨੇ ਬਹੁਤ ਗਿਲਟੀ ਫੀਲ ਕੀਤੀ ਵੀ ਮੈਂ ਇੱਥੇ ਛੱਡ ਕੇ ਕਿਉਂ ਗਿਆ ਸੀ, ਵੀ ਮੈਂ ਇੱਥੇ ਹੀ ਠੀਕ ਸੀਗਾ, ਵੀ ਜੇ ਇੱਥੋਂ ਮੈਂ ਨਾ ਜਾਂਦਾ ਨਾ ਮੇਰੇ 'ਤੇ ਕੇਸ ਪੈਂਦਾ। ਤੇ ਕਹਿੰਦੇ ਨਹੀਂ ਹੁੰਦੇ ਵੀ ਜੇ ਚਲੋ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ, ਹੈ ਨਾ ਜੀ। ਤੇ ਉਸ ਤੋਂ ਬਾਅਦ ਚਲੋ ਫਿਰ ਹੁਣ ਆ ਗਿਆ ਤੇ ਹੁਣ ਉਹਦੀ ਫੈਮਿਲੀ ਵੀ ਆ ਗਈ, ਉਹਦਾ ਬੇਟਾ ਵੀ ਵੱਡਾ ਹੋ ਗਿਆ, ਦੋ ਢਾਈ ਤਿੰਨ ਸਾਲ ਦਾ ਹੋ ਗਿਆ। ਤੇ ਅਸੀਂ ਤਾਂ ਕਹਿੰਦੇ ਚਲੋ ਵਧੀਆ, ਅਸੀਂ ਉਹਨੂੰ ਬਥੇਰਾ ਸਮਝਾਇਆ ਵੀ ਤੂੰ ਆਪਣਾ ਬੱਚਾ ਪਾਲ ਲੈ, ਵੀ ਵਧੀਆ ਤੇਰਾ ਇੱਥੇ ਸਰੀ ਜਾਏਗਾ, ਤੂੰ ਸਾਰ ਲੈ ਆਪਣਾ ਜਿਵੇਂ ਵੀ, ਬਾਕੀ ਤੇਰੀ ਮਰਜ਼ੀ ਹੈ। ਹੁਣ ਉਹ ਬਹੁਤ ਸੁਧਰਿਆ ਹੋਇਆ ਲੱਗ ਰਿਹਾ ਇੱਕ ਵਾਰ ਤਾਂ, ਬਾਕੀ ਪਤਾ ਨਹੀਂ ਹੁਣ ਅੱਗੇ ਕੀ ਬਣਦਾ। ਤੇ ਇੱਧਰ ਫਿਰ ਦਰਾਣੀ ਆ ਗਈ ਸੀ ਆਪਣੇ ਵੱਲ ਤੇ ਇੱਥੇ ਫਿਰ ਆਣ ਕੇ ਅਸੀਂ ਸਬਜ਼ੀਆਂ ਵਗੈਰਾ ਦੇਖੀਆਂ ਤੇ ਸਬਜ਼ੀਆਂ ਬਹੁਤ ਸੋਹਣੀਆਂ ਹੋ ਰਹੀਆਂ ਨੇ। ਤੇ ਇੰਨੀ ਕੁ ਕਿਆਰੀ 'ਚ ਹੀ ਮੈਂ ਕਾਫੀ ਸਾਰੀਆਂ ਸਬਜ਼ੀਆਂ, ਜਿਵੇਂ ਕਿ ਤੁਹਾਨੂੰ ਇੱਕ ਪਿਛਲੇ ਵਲੋਗ 'ਚ ਵੀ ਦੱਸਿਆ ਸੀ, ਮੈਂ ਲਾਈਆਂ ਹੋਈਆਂ ਨੇ। ਫੁੱਲ ਗੋਭੀ, ਪੱਤਾ ਗੋਭੀ ਤੇ ਮੂਲੀਆਂ ਵਗੈਰਾ, ਮੇਥਰੇ, ਪਾਲਕ, ਧਨੀਆ ਤੇ ਐਲੋਵੀਰਾ, ਮਟਰ ਵਗੈਰਾ ਸਾਰਾ ਕੁਛ ਲੱਗਿਆ ਹੋਇਆ। ਤੇ ਮੂਲੀਆਂ ਬਹੁਤ ਸੋਹਣੀਆਂ ਹੋ ਰਹੀਆਂ ਨੇ ਇੱਥੇ। ਤੇ ਮੈਂ ਉਹਨੂੰ ਦੱਸ ਰਹੀ ਸੀ, ਮੈਂ ਕਿਹਾ ਕਿੰਨੀਆਂ ਸੋਹਣੀਆਂ ਮੂਲੀਆਂ ਵਗੈਰਾ ਹੋ ਗਈਆਂ ਨੇ। ਤੇ ਉਹ ਵੀ ਦੱਸ ਰਹੀ ਸੀ ਦੀਦੀ, ਕਹਿੰਦੀ ਦੂਜੀ ਸਾਈਡ ਵੀ ਜਿੱਧਰ ਡੈਡੀ ਨੇ ਲਾਈਆਂ ਨੇ ਉਹ ਵੀ ਬਹੁਤ ਸੋਹਣੀ ਸਬਜ਼ੀ ਹੋ ਗਈ ਹੈ।
ਸਵੇਰ ਦੇ ਆਪਾਂ ਪਾਈ ਸੀ ਮਸ਼ੀਨ 'ਚ ਕੱਪੜੇ ਤੇ ਲਾਈਟ ਚਲੀ ਗਈ ਸੀ ਤੇ ਹੁਣ ਸਾਢੇ ਤਿੰਨ ਪੌਣੇ ਚਾਰ ਦਾ ਟਾਈਮ ਹੋ ਗਿਆ ਤੇ ਹੁਣ ਜਾ ਕੇ ਕਿਤੇ ਲਾਈਟ ਆਈ ਹੈ ਤੇ ਹੁਣ ਚਲਾਉਂਦੇ ਹਾਂ ਆਪਾਂ ਫਿਰ ਮਸ਼ੀਨ। ਹੁਣ ਪਾਏ ਹੋਏ ਨੇ ਕੱਪੜੇ ਜਿਹੜੇ ਉਹ ਤਾਂ ਧੋਣੇ ਪੈਣਗੇ, ਦੇਖਦੇ ਹਾਂ। ਤੇ ਬਾਕੀ ਇੱਧਰ ਮੈਂ ਰੱਖ ਲਈ ਹੈ ਚਾਹ।
ਤੇ ਫਿਰ ਲਓ ਜੀ ਇੱਧਰ ਚਾਹ ਵਗੈਰਾ ਮੈਂ ਰੱਖ ਲਈ ਸੀ ਤੇ ਫਿਰ ਆ ਗਈ ਸੀ ਮੇਰੀ ਦਰਾਣੀ ਵੀ ਤੇ ਗੁੰਜਨ ਵੀ, ਜਿਹੜੀ ਮਤਲਬ ਸਾਡੇ ਤੁਹਾਨੂੰ ਦੱਸਿਆ ਮੁੰਡਾ ਰੱਖਿਆ ਹੋਇਆ ਉਹਦੀ ਘਰ ਦੀ। ਤੇ ਇੱਥੇ ਨੂਰ ਵੀ ਆ ਗਿਆ ਸੀ, ਨੂਰ ਨੂੰ ਮੈਂ ਦੱਸ ਰਹੀ ਸੀ। ਤੇ ਜਿਵੇਂ ਕਿ ਜਿਹੜਾ ਮੁੰਡਾ ਰੱਖਿਆ ਹੋਇਆ ਉਹਦਾ ਨਾਮ ਪਵਨ ਹੈ। ਪਵਨ ਆਇਆ ਸੀ ਇੱਕ ਦੋ ਦਿਨ ਪਹਿਲਾਂ ਤੇ ਉਹਦੀ ਘਰ ਵਾਲੀ ਅੱਜ ਆਈ ਹੈ ਤੇ ਮੈਂ ਨੂਰ ਨੂੰ ਦੱਸ ਰਹੀ ਸੀ ਵੀ ਉਹ ਆ ਗਏ ਨੇ ਤੇ ਇਹ ਪਵਨ ਦਾ ਨਿੱਕਾ ਜਿਹਾ ਮੁੰਡਾ ਹੈ, ਤੁਸੀਂ ਇਹ ਦੇਖ ਸਕਦੇ ਹੋ। ਤੁਸੀਂ ਇਹ ਸਮਝੋ ਵੀ ਪਵਨ ਵੀ ਸਾਡੇ ਕੋਲ ਹੀ ਪਲਿਆ ਤੇ ਹੁਣ ਇਹਨੇ ਵੀ ਸਾਡੇ ਕੋਲ ਹੀ ਪਲਣਾ ਹੈ।
ਅਤੇ ਪਵਨ ਜਦੋਂ ਮਰਜ਼ੀ ਜਿੱਥੇ ਮਰਜ਼ੀ ਚਲਾ ਜਾਵੇ, ਪਰ ਜਦੋਂ ਉਹ ਮੁਸੀਬਤ 'ਚ ਹੁੰਦਾ ਫਿਰ ਉਹਨੂੰ ਘਰ ਦੀ ਯਾਦ ਆਉਂਦੀ ਹੈ। ਫਿਰ ਉਹਨੂੰ ਸਾਡੇ ਨੰਬਰ ਸਾਰਿਆਂ ਦੇ ਯਾਦ ਨੇ, ਆਪਣੇ ਵੀਰੇ ਦਾ, ਡੈਡੀ ਦਾ, ਸਭ ਦੇ, ਅਤੇ ਉਹ ਫਿਰ ਉਹਨਾਂ ਨੂੰ ਹੀ ਫੋਨ ਕਰ ਕਰਕੇ ਕਹੇਗਾ ਹੁਣ ਮੈਨੂੰ ਛੁਡਾ ਲਓ, ਹੁਣ ਮੈਨੂੰ ਬਚਾ ਲਓ। ਅਤੇ ਹੁਣ ਐਤਕੀ ਲਾਸਟ ਵਾਰੀ ਉਹਨੂੰ ਅਲਟੀਮੇਟਮ ਅਸੀਂ ਦੇ ਤਾ ਵੀ ਹੁਣ ਇਸ ਤੋਂ ਬਾਅਦ ਅਸੀਂ ਤੇਰੀ ਕੋਈ ਹੈਲਪ ਨਹੀਂ ਕਰਨੀ, ਵੀ ਆਹ ਲਾਸਟ ਟਾਈਮ ਹੈ, ਵੀ ਜੇ ਤਾਂ ਤੂੰ ਸੁਧਰ ਗਿਆ ਠੀਕ ਹੈ, ਨਹੀਂ ਤਾਂ ਤੇਰੀ ਮਰਜ਼ੀ। ਅਤੇ ਇਹ ਹੈ ਗੁੰਜਨ, ਉਹਦੀ ਘਰ ਵਾਲੀ ਅਤੇ ਉਹਦਾ ਬੇਟਾ ਹੈ। ਅਤੇ ਹੁਣ ਇਹ ਉਹਦਾ ਰੂਮ ਹੈ, ਤੁਸੀਂ ਰੂਮ ਦੇਖ ਸਕਦੇ ਹੋ ਉਹਦਾ। ਪਹਿਲਾਂ ਵੀ ਇਹਨੂੰ ਸਪੈਸ਼ਲੀ ਇੱਕ ਮਤਲਬ ਰੂਮ ਖਾਲੀ ਕਰਕੇ ਦਿੱਤਾ ਹੋਇਆ ਸੀ, ਕਿਉਂਕਿ ਹੁਣ ਉਹਦੀ ਫੈਮਿਲੀ ਹੈ, ਜਿਵੇਂ ਕਿ ਪਹਿਲਾਂ ਛੋਟਾ ਹੁੰਦਾ ਸੀ ਉੱਪਰ ਹੀ ਉਹ ਰਹੀ ਜਾਂਦਾ ਹੁੰਦਾ ਸੀ ਸਾਰੇ ਪਰਿਵਾਰ ਦੇ ਵਿੱਚ, ਅਤੇ ਹੁਣ ਜਿਵੇਂ ਕਿ ਤੁਹਾਨੂੰ ਪਤਾ ਉਹਦੀ ਫੈਮਿਲੀ, ਉਹਦਾ ਬੱਚਾ, ਫਿਰ ਉਹਨੂੰ ਇੱਕ ਅਲੱਗ ਰੂਮ ਚਾਹੀਦਾ ਹੈ ਨਾ, ਅਤੇ ਇਸ ਕਰਕੇ ਇਹ ਰੂਮ ਉਹਨੂੰ ਬਣਾ ਤਾ ਅਤੇ ਟੂਟੀ ਵਗੈਰਾ, ਸਲਫ ਵਗੈਰਾ ਸਾਰਾ ਕੁਛ ਪਾਇਆ ਹੋਇਆ ਸੀ ਪਹਿਲਾਂ ਵੀ ਜਦੋਂ ਉਹ ਛੱਡ ਕੇ ਗਿਆ ਏ, ਸਾਰਾ ਰੂਮ ਇੱਕ ਵਾਰ ਇਹਨੂੰ ਤਿਆਰ ਕਰਕੇ ਦੇ ਤਾ ਸੀ। ਅਤੇ ਉਸ ਤੋਂ ਬਾਅਦ ਹੁਣ ਆਣ ਕੇ ਫਿਰ ਆਪਣੇ ਰੂਮ ਦੀ ਕਲੀਨਿੰਗ ਵਗੈਰਾ ਕਰ ਰਿਹਾ ਅਤੇ ਸਾਰਾ ਸਮਾਨ ਵਗੈਰਾ ਉਹਨੂੰ ਫਿਰ ਦੇ ਤਾ ਇੱਕ ਵਾਰ। ਅਤੇ ਹੁਣ ਉਹਨੂੰ ਨਵੀਂ ਗ੍ਰਸਤੀ ਵਸਾਉਣ ਲਈ ਕਿਹਾ ਗਿਆ ਵੀ ਦੁਬਾਰਾ ਆਪਣੀ ਜੇ ਤੈਨੂੰ ਕੁਛ ਸਮਝ ਆਈ ਹੈ ਇਹਨਾਂ ਦੋ ਸਾਲਾਂ 'ਚ ਤਾਂ ਸੁਧਰ ਜਾ ਹੁਣ ਅਤੇ ਆਪਣਾ ਘਰ ਵਸਾ ਲੈ, ਇੰਨਾ ਸੋਹਣਾ ਰੱਬ ਨੇ ਤੈਨੂੰ ਜੀਅ ਦਿੱਤਾ ਹੋਇਆ। ਕਹਿੰਦੇ ਨਹੀਂ ਹੁੰਦੇ ਰੱਬ ਬਹੁਤ ਬੰਦੇ ਦਾ ਤਰਸ ਖਾਂਦਾ, ਪਰ ਬੰਦਾ ਹੀ ਹੈ ਜਿਹੜਾ ਰੱਬ ਦੇ ਦਿੱਤੀ ਹੋਈਆਂ ਚੀਜ਼ਾਂ ਨੂੰ ਬਸ ਸਮਝਦਾ ਨਹੀਂ ਕੁਛ, ਹੈ ਨਾ ਜੀ। ਅਤੇ ਇਹ ਦੇਖ ਲਓ ਤੁਸੀਂ, ਰੱਬ ਨੇ ਭੋਅ ਦੇ ਭਾਣੇ ਤੈਨੂੰ ਬੱਚਾ ਦਿੱਤਾ ਹੋਇਆ, ਤੂੰ ਉਹਨੂੰ ਸੰਭਾਲ ਲੈ। ਅਤੇ ਲਓ ਜੀ, ਕੁਛ ਇਸ ਤਰ੍ਹਾਂ ਦਾ ਸੀ ਆਪਣਾ ਅੱਜ ਦਾ ਸ਼ਾਮ ਦਾ ਟਾਈਮ 'ਤੇ ਬੀਤਿਆ। ਅਤੇ ਉਸ ਤੋਂ ਬਾਅਦ ਜਿਵੇਂ ਕਿ ਅਚਾਰ ਵਗੈਰਾ ਮੈਂ ਤੁਹਾਨੂੰ ਦੱਸਿਆ ਸੀ ਵੀ ਔਲੇ ਅਤੇ ਮਿਰਚਾਂ ਅਤੇ ਨਿੰਬੂ ਵਗੈਰਾ ਪਏ ਸੀ ਸੁੱਕਣੇ, ਅਤੇ ਫਿਰ ਮੈਂ ਸ਼ਾਮ ਨੂੰ ਰੋਟੀ ਪਾਣੀ ਦਾ ਨਿਬੇੜ ਕੇ ਮਿਰਚਾਂ ਦਾ ਅਤੇ ਔਲਿਆਂ ਦਾ ਅਚਾਰ ਪਾ ਲਿਆ ਸੀ। ਜੇ ਤੁਹਾਨੂੰ ਅਚਾਰ ਦੀ ਰੈਸਪੀ ਚਾਹੀਦੀ ਹੈ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ, ਫਿਰ ਮੈਂ ਅਗਲੇ ਵਲੋਗ 'ਚ ਤੁਹਾਨੂੰ ਸ਼ੇਅਰ ਕਰ ਦੂੰਗੀ ਅਤੇ ਮਿਰਚਾਂ ਦੇ ਅਚਾਰ ਦੀ ਵੀ ਅਤੇ ਔਲੇ ਦੇ ਅਚਾਰ ਦੀ ਵੀ ਰੈਸਿਪੀ। ਅਤੇ ਬਹੁਤ ਹੀ ਟੇਸਟੀ ਬਣਦੇ ਨੇ, ਇੰਸਟੈਂਟ ਜੇ ਬਣ ਜਾਂਦੇ ਨੇ ਵਧੀਆ ਤਰੀਕੇ ਨਾਲ। ਅਤੇ ਔਲੇ ਦਾ ਤਾਂ ਇਸ ਵਾਰ ਮੈਂ ਪਹਿਲੀ ਵਾਰ ਪਾਇਆ, ਕਿਉਂਕਿ ਖਾਂਦੇ ਘੱਟ ਨੇ ਸਾਡੇ ਔਲੇ ਦਾ, ਅਤੇ ਵੈਸੇ ਟੇਸਟੀ ਬਹੁਤ ਬਣਿਆ। ਅਤੇ ਇਸ ਤਰੀਕੇ ਨਾਲ ਮੈਂ ਕੀਤਾ ਅੱਜ ਦਾ ਆਪਣਾ ਦਿਨ ਪੂਰਾ। ਅਤੇ ਉਸ ਤੋਂ ਬਾਅਦ ਲਾਈਟ ਵੀ ਆ ਗਈ ਸੀ ਸ਼ਾਮ ਨੂੰ, ਅਤੇ ਫਿਰ ਰਾਤ ਨੂੰ ਸਾਰੇ ਕੱਪੜੇ ਮੈਂ ਇੱਕ ਵਾਰ ਸੌਣ ਤੱਕ ਵੀ ਜਿਵੇਂ ਰੋਟੀ ਪਾਣੀ ਦਾ ਕਰਦਿਆਂ ਕਰਦਿਆਂ ਨਾਲ ਧੋਤੇ ਸੀ, ਅਤੇ ਮੈਂ ਕਿਹਾ ਚਲੋ ਹੁਣ ਸਵੇਰੇ ਸੁੱਕਣੇ ਪੈ ਜਾਣਗੇ। ਅਤੇ ਲਓ ਜੀ, ਆਪਣਾ ਡੇ ਤਾਂ ਰਿਹਾ ਪੂਰਾ ਅੱਜ ਪ੍ਰੋਡਕਟਿਵ। ਅਤੇ ਤੁਸੀਂ ਵੀ ਦੱਸਿਓ ਤੁਸੀਂ ਕਿਸ ਤਰ੍ਹਾਂ ਆਪਣੇ ਕੰਮ ਕਾਰ ਨਿਬੇੜਦੇ ਹੋ ਅਤੇ ਕਿਵੇਂ ਦੇ ਤੁਹਾਡੇ ਦਿਨ ਵਗੈਰਾ ਚੱਲਦੇ ਨੇ। ਅਤੇ ਲਓ ਜੀ, ਮਿਲਾਂਗੇ ਹੁਣ ਇੱਕ ਨਵੇਂ ਵਲੋਗ ਦੇ ਨਾਲ ਅਤੇ ਨਵੀਂ ਰੈਸਿਪੀਜ਼ ਅਤੇ ਨਵੇਂ ਕਿਸੇ ਟੋਪਿਕ 'ਤੇ ਗੱਲ ਕਰਾਂਗੇ ਆਪਾਂ। ਅਤੇ ਲਓ ਜੀ, ਇਹ ਸੀ ਅੱਜ ਦਾ ਆਪਣਾ ਨਿੱਕਾ ਜਿਹਾ ਵਲੋਗ। ਜੇ ਵਲੋਗ ਪਸੰਦ ਆਇਆ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਕੇ ਜਾਇਓ, ਅਤੇ ਮਿਲਦੇ ਹਾਂ ਇੱਕ ਨਵੇਂ ਵਲੋਗ 'ਚ। ਟਿਲ then bye, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਦੇਵੇ, ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਏ, thank you ਜੀ।